ਓਏ ਭਾਲਦੀ ਆ ਬੀਜੇ ਪਰੇ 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 ਏਕਮ ਤੇ ਜੂਲੀ। ਹਾਂ ਆ ਆ ਉਧਰ ਕਹਿੰਦੇ ਨਵ ਅੰਮ੍ਰਿਤਸਰੀਆ ਕਹਿੰਦਾ ਵੀ ਦੋ ਹਜ਼ਾਰ ਪ੍ਰੀਤ ਦੇ ਜੱਫਿਆਂ ਦਾ ਹੋਵੇਗਾ ਸਾਡੇ ਵੱਲੋਂ। ਆਓ ਗੁਰਦਿੱਤ ਕਹਿੰਦੇ ਲਾ ਕੇ ਤਕੜਾ ਜੱਫਾ ਬੱਲੇ ਬੱਲੇ ਕਰਵਾ ਗਿਆ।
ਵੀ ਕੌਣ ਜੱਫਾ ਲਾਵੇਗਾ? ਇਹ ਟਾਰਜ਼ਨ ਆਫ ਕਬੱਡੀ। ਲਓ ਟਾਰਜ਼ਨ ਕਹਿੰਦੇ ਟਰਾਈ ਕਰਦਾ ਕਬੱਡੀ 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 ਕਬੱਡੀ। ਚੰਦਰੇ ਨੇ ਫੜਿਆ ਵੀ ਕੁਝ ਨਹੀਂ ਤੇ ਛੱਡਿਆ ਵੀ ਕੁਝ ਨਹੀਂ।
ਤੇ ਵੱਜ ਗਏ ਐਸੇ ਨੈਣਾ ਵਾਲੇ ਤੀਰ, ਮੇਰੀ ਕਿੱਧਰੇ ਗਈ ਕਬੱਡੀ, ਮੇਰਾ ਕਿੱਧਰੇ ਗਿਆ ਸਰੀਰ। ਫਰੰਦੀਪੁਰੀਏ ਦਾ ਦੂਜਾ ਜੱਫਾ ਦਸ ਹਜ਼ਾਰ ਦਾ ਮੰਨੂ ਮਹਾਵਾ ਅਮਰੀਕਾ। ਆਹ ਸਾਡਾ ਕਹਿੰਦੇ ਮਿੱਠੂ ਕੈਨੇਡਾ। ਇਹ ਆ ਜੱਗਾ ਪੁੱਸਿਆਂ ਵਾਲਾ ਇੱਥੇ
ਇਹ ਆ ਆ ਆ ਆ ਆ ਫੁੱਟ
ਹੋਊਗਾ ਜ਼ਰੂਰ, ਗੱਲਾਂ ਲੱਗਣਗੀਆਂ ਟਿਕਾਣੇ। ਚਾਰ ਜੱਫੀ ਤਿਆਰ ਨੇ, ਭੱਜ ਢਾਬਿਆ ਭੱਜ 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 ਭੱਜ, ਬੱਲੇ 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 ਬੱਲੇ, ਉੱਠ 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 ਉੱਠ, ਖਿੱਚ ਆ ਬੱਲੇ।
ਏ ਆ ਆ ਧੰਨਵਾਦ ਹੈ।
ਉਧਰ ਉਧਰ ਸਾਡਾ ਵੀਰ ਕਹਿੰਦੇ ਕਰਨ, ਆ ਜੱਫੇ ਤੋਂ ਬਾਅਦ ਗੱਲ ਕਰਾਂਗੇ।
ਔਰ ਰੇਡ ਪੈ ਗਈ।
ਦਸ ਹਜ਼ਾਰ ਦਾ ਦੂਜਾ ਲੱਗ ਗਿਆ। ਦੇਖਾਂਗੇ ਗੱਲ ਕਿੱਧਰ ਨੂੰ ਜਾਂਦੀ ਆ। ਆ ਪ੍ਰੀਤ ਸਰਪੰਚ ਵੀ ਆਇਆ ਹੋਇਆ। ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ ਬੱਲੇ, ਬਾਹਰ ਬਾਹਰ ਬਾਹਰ
ਓ ਬੱਲੇ ਬੱਲੇ ਬੱਲੇ, ਆ ਆ ਆ
ਬਾਹਰ ਯਾਰ, ਬਾਹਰ ਬਾਹਰ। ਉਹ ਬਾਹਰੇ ਮਿੱਤਰੋ, ਇਧਰ ਕਬੱਡੀ ਪੈ ਰਹੀ ਆ। ਗੁਰਦਿੱਤ, ਫੈਸਲਾ ਕੀ ਹੈ? ਫੈਸਲਾ
ਆਪਣੇ ਯਾਰਾਂ ਨਾਲ, ਬੇਲੀਆਂ ਨਾਲ, ਭਰਾਵਾਂ ਦੇ ਨਾਲ ਬੈਠਾ ਹੋਣਾ। ਆਓ ਸਭ ਲਈ ਦੁਆਵਾਂ ਨੇ। ਓ ਭਾਜੋ ਭਾਜੋ।
ਪਰੇ ਪਰੇ ਪਰੇ, ਆ ਬਾਹਰ ਬਾਹਰ ਯਾਰ, ਆ ਗਈ ਵੇਖੋ ਯਾਰ, ਆ ਦੇਖੋ ਯਾਰ, ਯਾਰ ਆ ਵੇਖੋ ਕੀ ਯਾਰ ਤੁਸੀਂ ਕੱਢਣਾ ਪਾਉਣਾ ਮੁੰਡਿਆਂ ਨੂੰ ਕੌਡੀ ਖੇਡਣ ਦਿਓ ਭਰਾ ਬਣ ਕੇ ਯਾਰ। ਲੈ ਦੱਸ, ਆ ਢੋਲ ਵਾਲਿਆ ਆ ਯਾਰ, ਅੱਧਾ ਤਮਾਸ਼ਾ ਤੁਸੀਂ ਬਣਾ ਦਿੰਦੇ ਫੜ ਕੇ ਯਾਰ।
ਮੈਨੂੰ ਉਸਤਾਦ ਦਾ ਜਵਾਕਾਂ ਦਾ ਝਾੜ ਵੀ ਚੰਗਾ ਲੱਗਦਾ ਹੈ।